ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬ੍ਰੈਡਾਂ ਦੇ ਨਾਲ ਗੁਲਗੁਲੇ। ਸਭ ਤੋਂ ਪਹਿਲਾਂ ਆਪਾਂ ਬ੍ਰੈਡ ਲਿਆਂਦੇ ਨੇ ਜੀ ਅਤੇ ਗੁਲਗੁਲਿਆਂ ਦੇ ਲਈ ਆਪਾਂ ਨੇ ਸ਼ੱਕਰ ਭਿਉਂਤੀ ਪਈ ਆ। ਇੱਕ ਪਾਸੇ ਆਪਣੇ ਆਲੂ ਰਿੱਝ ਰਹੇ ਨੇ ਜੀ, ਉਬਲਵੇਂ ਧਰੇ ਹੋਏ ਨੇ, ਅਤੇ ਇਸ ਤੋਂ ਬਾਅਦ ਹੁਣ ਆਪਾਂ ਗੁਲਗੁਲਿਆਂ ਦਾ ਆਟਾ ਤਿਆਰ ਕਰਾਂਗੇ। ਜੋ ਆਪਾਂ ਨੇ ਸ਼ੱਕਰ ਭਿਉਂਤੀ ਹੋਈ ਹੈ, ਇਹ ਪਾਣੀ ਨਾਲ ਆਪਾਂ ਗੁਲਗੁਲਿਆਂ ਦਾ ਆਟਾ ਤਿਆਰ ਕਰਾਂਗੇ ਫਰੈਂਡਸ। ਹੌਲੀ ਹੌਲੀ ਬਸ ਆਪਾਂ ਆਟੇ ਦੇ ਹਿਸਾਬ ਨਾਲ ਪਾਣੀ ਪਾਈ ਜਾਵਾਂਗੇ। ਲਓ ਜੀ, ਆਪਾਂ ਆਟਾ ਗੁੰਨ ਲਈਏ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣਾ ਹੈ ਕਿ ਆਪਾਂ ਆਟਾ ਗੁੰਨਣ ਤੋਂ ਬਾਅਦ ਆਪਾਂ ਨੇ ਆਟਾ, ਲਓ ਜੀ, ਆਪਣਾ ਆਟਾ ਬਿਲਕੁਲ ਪਰਫੈਕਟ ਬਣ ਚੁੱਕਿਆ, ਨਾ ਹੀ ਜ਼ਿਆਦਾ ਪਤਲਾ ਅਤੇ ਨਾ ਹੀ ਜ਼ਿਆਦਾ ਸਖਤ। ਅਤੇ ਇੱਕ ਪਾਸੇ ਆਪਣੇ ਆਲੂ ਵੀ ਚੰਗੀ ਤਰ੍ਹਾਂ ਬਣ ਕੇ ਤਿਆਰ ਹੋ ਗਏ ਨੇ। ਅਤੇ ਇਸ ਤੋਂ ਬਾਅਦ ਆਪਾਂ ਹੁਣ ਆਪਣੇ ਆਲੂਆਂ ਨੂੰ ਛਿੱਲਾਂਗੇ। ਲਓ ਜੀ, ਆਪਣੇ ਆਲੂ ਬਣ ਕੇ ਤਿਆਰ ਨੇ ਅਤੇ ਆਪਾਂ ਹੁਣ ਇਹਨਾਂ ਨੂੰ ਛਿੱਲਾਂਗੇ ਅਤੇ ਆਪਾਂ ਜੋ ਆਪਣਾ ਕੁੰਡਾ ਸੋਟਾ ਹੁੰਦਾ, ਆਪਾਂ ਉਹਦੇ ਵਿੱਚ ਇਹਦਾ ਪੇਸਟ ਤਿਆਰ ਕਰਾਂਗੇ, ਜੋ ਕਿ ਆਪਾਂ ਬ੍ਰੈਡਾਂ ਦੇ ਲਈ ਯੂਜ਼ ਕਰਨਾ। ਲਓ ਜੀ, ਆਪਾਂ ਨੇ ਆਲੂ ਛਿੱਲ ਲਏ ਨੇ ਅਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਆਪਣੇ ਸਵਾਦ ਦੇ ਅਨੁਸਾਰ ਫਰੈਂਡਸ ਤੁਸੀਂ ਪਾ ਸਕਦੇ ਹੋ, ਮਸਾਲੇ ਐਡ ਕਰ ਸਕਦੇ ਹੋ। ਇੱਥੇ ਮੈਂਨੇ ਨਮਕ ਲਿਆ ਆਪਣੇ ਸਵਾਦ ਦੇ ਅਨੁਸਾਰ। ਅਤੇ ਇਸ ਤੋਂ ਬਾਅਦ ਮੈਂ ਲਾਲ ਮਿਰਚ ਪਾਊਡਰ ਪਾਵਾਂਗੀ। ਆਪਣੇ ਸਵਾਦ ਦੇ ਅਨੁਸਾਰ ਫਰੈਂਡਸ, ਜਿੱਦਾਂ ਦੇ ਵੀ ਤੁਹਾਨੂੰ, ਜੇਕਰ ਤੁਹਾਨੂੰ ਕਰਾਰਾ ਖਾਣਾ ਪਸੰਦ ਆ ਤਾਂ ਤੁਸੀਂ ਜ਼ਿਆਦਾ ਪਾ ਸਕਦੇ ਹੋ। ਬਾਕੀ ਪਕੌੜੇ ਫਰੈਂਡਸ ਮਿੱਠੇ ਜਿਹੇ ਵਧੀਆ ਨਹੀਂ ਲੱਗਦੇ। ਇਹ ਹਲਦੀ ਪਾਊਡਰ ਪਾਵਾਂਗੇ ਤਾਂ ਜੋ ਪਕੌੜੇ ਅਤੇ ਬ੍ਰੈਡਾਂ ਦੇ ਵਿੱਚ ਰੰਗ ਚੰਗੀ ਤਰ੍ਹਾਂ ਆ ਸਕੇ ਹਲਦੀ ਦਾ। ਅਤੇ ਇਸ ਤੋਂ ਬਾਅਦ ਮੈਂ ਥੋੜ੍ਹੀ ਜਿਹੀ ਕਸਤੂਰੀ ਮੇਥੀ ਐਡ ਕਰਾਂਗੀ ਤਾਂ ਜੋ ਜਿਹੜੇ ਆਪਣੇ ਬ੍ਰੈਡ ਨੇ ਜਾਂ ਪਕੌੜੇ ਨੇ, ਉਹਨਾਂ ਦੇ ਵਿੱਚ ਮਾੜੀ ਜਿਹੀ ਹਰੇਵਾਈ ਆ ਜਾਵੇ।
ਇਸ ਤੋਂ ਬਾਅਦ ਮੈਂਨੇ ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾ ਦਿੱਤਾ ਫਰੈਂਡਸ। ਅਤੇ ਆਪਾਂ ਹੁਣ ਇਸ ਮਟੀਰੀਅਲ ਨੂੰ ਸਾਰੇ ਨੂੰ ਸੋਟੇ ਦੇ ਨਾਲ ਆਪਾਂ ਕੁੱਟ ਲਵਾਂਗੇ। ਆਪਾਂ ਹੁਣ ਇਹਨਾਂ ਸਾਰੇ ਮਟੀਰੀਅਲ ਨੂੰ ਸੋਟੇ ਦੇ ਨਾਲ ਕੁੱਟਾਂਗੇ। ਚੰਗੀ ਤਰ੍ਹਾਂ ਆਪਾਂ ਇਹ ਪੇਸਟ ਕੁੱਟ ਲਵਾਂਗੇ। ਜੇਕਰ ਤੁਸੀਂ ਇਸ ਪੇਸਟ ਦੇ ਵਿੱਚ ਪਿਆਜ਼ ਅਤੇ ਲਸਣ ਐਡ ਕਰਨਾ ਚਾਹੋ ਤਾਂ ਉਹ ਵੀ ਕਰ ਸਕਦੇ ਹੋ। ਇਸ ਦਾ ਫਾਇਦਾ ਇਹ ਹੋ ਜਾਵੇਗਾ ਕਿ ਜੋ ਆਪਣੇ ਬ੍ਰੈਡਾਂ ਦਾ ਟੇਸਟ ਹੈ, ਬਹੁਤ ਜ਼ਿਆਦਾ ਵੱਧ ਜਾਵੇਗਾ। ਇਸ ਕਰਕੇ ਮੈਂ ਇੱਥੇ ਦੋ ਪਿਆਜ਼ ਅਤੇ ਥੋੜ੍ਹਾ ਜਿਹਾ ਲਸਣ ਐਡ ਕਰ ਰਹੀ ਹਾਂ। ਲਓ ਜੀ, ਆਪਣਾ ਮਟੀਰੀਅਲ ਤਿਆਰ ਹੋ ਚੁੱਕਿਆ ਅਤੇ ਇਸ ਤੋਂ ਬਾਅਦ ਹੁਣ ਆਪਾਂ ਚੁੱਲ੍ਹੇ 'ਚ ਅੱਗ ਮਚਾਵਾਂਗੇ। ਲਓ ਜੀ, ਆਪਾਂ ਬਾਹਰੇ ਚੁੱਲ੍ਹੇ 'ਚ ਅੱਗ ਮਚਾ ਲਈ ਹੈ ਅਤੇ ਇਸ ਤੋਂ ਬਾਅਦ ਹੁਣ ਆਪਾਂ ਤੇਲ ਕੜਾਹੀ ਦੇ ਵਿੱਚ ਪਾ ਕੇ ਗਰਮ ਹੋਣਾ ਧਰ ਦੇਵਾਂਗੇ। ਅਤੇ ਜਦੋਂ ਹੀ ਇਹ ਆਪਣਾ ਤੇਲ ਗਰਮ ਹੋ ਗਿਆ ਤਾਂ ਆਪਾਂ ਇਹਦੇ ਵਿੱਚ ਗੁਲਗੁਲੇ ਪਕਾਉਣ ਦੀ ਤਿਆਰੀ ਕਰਾਂਗੇ।
ਲਓ ਜੀ, ਆਪਾਂ ਨੇ ਗੁਲਗੁਲੇ ਆਪਾਂ ਨੇ ਪਕਾ ਲਏ ਹਨ ਤੇ ਆਪਾਂ ਹੁਣ ਬ੍ਰੈਡ ਪਕਾ ਰਹੇ ਹਾਂ। ਜੋ ਆਪਾਂ ਆਲੂਆਂ ਵਾਲਾ ਪੇਸਟ ਤਿਆਰ ਕਰਿਆ ਸੀ, ਉਹ ਆਪਾਂ ਬ੍ਰੈਡਾਂ ਦੇ ਵਿੱਚ ਭਰਿਆ ਸੀ ਅਤੇ ਆਪਾਂ ਹੁਣ ਬੇਸਣ ਦੇ ਨਾਲ ਲਬੇੜ ਕੇ ਇਹਨਾਂ ਨੂੰ ਪਕਾ ਰਹੇ ਹਾਂ। ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਹਨ ਬ੍ਰੈਡ ਇਸ ਤਰ੍ਹਾਂ। ਫਰੈਂਡਸ, ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਜੇਕਰ ਮੇਰੀ ਵੀਡੀਓ ਤੁਹਾਨੂੰ ਪਸੰਦ ਆਉਂਦੀਆਂ ਹਨ ਤਾਂ ਪਲੀਜ਼ ਲਾਈਕ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਮੇਰੇ ਇਸ ਚੈਨਲ 'ਤੇ ਤੁਹਾਨੂੰ ਪੰਜਾਬੀ ਰਿਲੇਟਡ ਵੀਡੀਓ, ਪੰਜਾਬੀ ਸੱਭਿਆਚਾਰ ਰਿਲੇਟਡ ਅਤੇ ਪੰਜਾਬੀ ਖਾਣਾ, ਰਹਿਣਾ ਸਹਿਣਾ ਆਦਿ ਇਸ ਚੈਨਲ 'ਤੇ ਤੁਹਾਨੂੰ ਵੇਖਣ ਨੂੰ ਮਿਲਣਗੀਆਂ। ਲਓ ਜੀ, ਆਪਣੇ ਬ੍ਰੈਡ ਆਪਾਂ ਸਾਰਾ ਕੁਝ ਤਿਆਰ ਕਰ ਲਿਆ ਅਤੇ ਲਓ ਜੀ, ਹੁਣ ਆਪਾਂ ਆਪਣੇ ਬੱਚਿਆਂ ਨੂੰ ਸਰਵ ਕਰ ਦਿੱਤਾ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ। ਹੱਸਦੇ ਰਹੋ, ਵੱਸਦੇ ਰਹੋ।